ਦੋਸਤੋ, ਜਿਹੜੀ ਆਪਾਂ ਅੱਜ ਗੱਲਬਾਤ ਕਰਾਂਗੇ, ਉੱਥੇ ਜਾ ਕੇ ਬੰਦਾ ਜਦੋਂ ਕੋਈ ਕੋਠੀ ਬਣਾਉਣੀ, ਹਵੇਲੀ ਬਣਾਉਣੀ ਆਪਾਂ ਜਾਂ ਕੋਈ ਵੀ ਘਰ ਬਣਾਉਣਾ ਬੰਦਾ, ਉਹ ਜਦੋਂ ਬਣਾ ਲੈਂਦਾ, ਉੱਥੇ ਜਾ ਕੇ ਕਨਫਿਊਜ਼ ਹੋ ਜਾਂਦਾ। ਉੱਥੇ ਜਾ ਕੇ ਬੰਦਾ ਡਿਸੀਜਨ ਲੈਣਾ ਹੁੰਦਾ ਜਦੋਂ, ਉੱਥੇ ਜਾ ਕੇ ਕਨਫਿਊਜ਼ ਹੁੰਦਾ। ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਸਾਰੀ। ਆਪਾਂ ਤੁਹਾਨੂੰ ਦਿਖਾਉਣੇ ਆ, ਪਹੁੰਚੇ ਹੋਏ ਹਾਂ ਆਪਾਂ ਮਾਨ ਮੱਖੀ ਫਾਰਮ, ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਹਰੋਂ ਇੱਕ ਵਾਰੀ ਹਵੇਲੀ ਦਾ ਤੁਸੀਂ ਸੀਨ ਦਿਖਾ ਦਿਓ। ਤੇ ਇਹ ਜਿਹੜੀ ਸਿੰਪਲ ਟਾਇਲ ਹੁੰਦੀ ਹੈ, ਇਹਦੇ ਨਾਲ ਵਰਕ ਫੇਸ ਕੀਤਾ ਜੀ ਸਾਰੀ ਹਵੇਲੀ ਦਾ। ਤੇ ਅੰਦਰ ਤੋਂ ਵੀ ਜਿੰਨਾ ਇਹਦਾ ਕੰਮ ਹੋਇਆ ਹੋਇਆ, ਆਪਾਂ ਤੁਹਾਡੀ ਗੱਲਬਾਤ ਬਾਈ ਹੋਰਾਂ ਨਾਲ ਕਰਾਵਾਂਗੇ ਤੇ ਜਿਹੜਾ ਕੰਮ ਚੱਲੀ ਜਾਂਦਾ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੁਸੀਂ ਇੱਕ ਵਾਰੀ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ, ਕਿੰਨਾ ਸੋਹਣਾ ਗਾ। ਤੇ ਆਜੋ ਬਾਈ ਹੋਰਾਂ ਨਾਲ ਤੁਹਾਡੀ ਕਰਵਾਉਣੇ ਆ ਗੱਲਬਾਤ। ਤੇ ਵਿੱਚ ਰਿਹਾਇਸ਼ ਵੀ ਹੈ ਬਾਈ ਹੋਰਾਂ ਦੀ ਤੇ ਸਾਈਡ ਤੇ ਜੋ ਕੰਮ ਚੱਲੀ ਜਾਂਦਾ ਤੇ ਉਹਦੇ ਵਾਸਤੇ ਗੱਲਬਾਤ ਕਰਦੇ ਆ। ਜਿਹੜਾ ਆਪਾਂ ਕਹਿੰਦੇ ਸੀ ਤੁਹਾਨੂੰ ਵੀ ਬੰਦਾ ਜਦੋਂ ਘਰ ਬਣਾਉਂਦਾ ਜਾਂ ਹਵੇਲੀ ਬਣਾਉਂਦਾ, ਕੋਠੀ ਬਣਾਉਂਦਾ, ਉੱਥੇ ਜਾ ਕੇ ਉਹ ਕੰਮ ਤੇ ਜਾ ਕੇ ਕਨਫਿਊਜ਼ ਹੋ ਜਾਂਦਾ, ਉੱਥੇ ਕੀ ਡਿਸੀਜਨ ਲੈਣਾ ਹੁੰਦਾ, ਉਹ ਆਪਾਂ ਅੱਜ ਬਾਅਦ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਦਿਖਾਵਾਂਗੇ ਤੁਹਾਨੂੰ। ਦੋਸਤੋ, ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਜਿੰਨਾ ਇਹਦੇ 'ਚ ਕੰਮ ਹੋਇਆ ਹੋਇਆ ਹਵੇਲੀ ਦੇ ਵਿੱਚ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਪਾਂ ਜਿਹੜੀ ਗੱਲਬਾਤ ਕਰਦੇ ਸੀ, ਬੰਦਾ ਜਿੱਥੇ ਜਾ ਕੇ ਜਦੋਂ ਆਪਾਂ ਕੰਮ ਚੱਲ ਰਿਹਾ ਹੁੰਦਾ, ਆਹ ਕੰਮ ਦੇ ਉੱਤੇ ਆ ਕੇ ਬੰਦਾ ਕਨਫਿਊਜ਼ ਹੁੰਦਾ ਵੀ ਆਪਾਂ ਇਹ ਚੀਜ਼ ਖਰੀਦਣੀ ਕਿੱਥੋਂ ਹੈ ਤੇ ਕਿੱਥੋਂ ਆਪਾਂ ਨੂੰ ਸਸਤੀ ਪਊ, ਕਿਉਂਕਿ ਆਪਾਂ ਜਦੋਂ ਘਰ ਤੇ ਪੈਸਾ ਲਾਉਣਾ, ਹਵੇਲੀ ਤੇ ਲਾਉਣਾ, ਕੋਠੀ ਤੇ ਲਾਉਣਾ, ਤਾਂ ਬੰਦਾ ਇਹ ਚੀਜ਼ ਤਾਂ ਜ਼ਰੂਰ ਸੋਚਦਾ ਵੀ ਆਪਾਂ ਨੂੰ ਸਸਤੀ ਪਏ ਤੇ ਮਜ਼ਬੂਤੀ ਵੀ ਹੋਵੇ ਚੀਜ਼ ਦੀ। ਤੇ ਗੱਲਬਾਤ ਕਰਾਉਣੇ ਆ ਬਾਈ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਪਿੰਡ ਵੈਸੇ ਆਪਾਂ ਦੱਸਤਾ, ਪਿੰਡ ਤੁੰਗ ਵਾਲੀ, ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ, ਜਿਹੜੀ ਹਵੇਲੀ ਆਪਾਂ ਇਧਰੋਂ ਫਰੰਟ ਤੋਂ ਦਿਖਾਈ ਹੈ।
ਹਾਂਜੀ, ਹਾਂਜੀ।
ਤੇ ਇੱਧਰ ਕੰਮ ਚੱਲ ਰਿਹਾ, ਇੱਧਰ ਵੀ ਆਪਾਂ ਰਿਹਾਇਸ਼ ਬਣਾ ਰਹੇ ਹਾਂ ਆਪਦੀ, ਹੈ ਨਾ? ਹਾਂਜੀ। ਤੇ ਪਹਿਲਾਂ ਆਪਣਾ ਉੱਧਰ ਰਿਹਾਇਸ਼ ਦਾ ਤੁਸੀਂ ਦੱਸਿਆ ਵੀ ਹੈਗਾ।
ਉਧਰ ਆਪਣਾ ਫੈਕਟਰੀ ਦਾ ਕੰਮ ਹੈ।
ਠੀਕ ਹੈ।
ਲੱਕੜ ਦਾ ਕੰਮ ਹੈ ਜੀ ਉੱਥੇ।
ਉਧਰ ਥੱਲੇ ਲੱਕੜ ਦਾ ਕੰਮ ਹੈ ਜੀ, ਤੇ ਉੱਪਰ ਵਾਲੇ ਪਾਸੇ ਰਿਹਾਇਸ਼ ਹੈ।
ਹਾਂਜੀ।
ਤੇ ਬਾਈ ਇੱਕ ਚੀਜ਼ ਜ਼ਰੂਰ ਦੱਸੋ, ਜਿਹੜਾ ਕੰਮ ਦੀ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਆਪਾਂ ਚੀਜ਼ ਬਣਾਉਣੇ ਆ, ਘਰ ਬਣਾਉਣੇ ਆ, ਉਸ ਤੋਂ ਬਾਅਦ ਇਹ ਇੱਕ ਇਹੋ ਜਿਹਾ ਕੰਮ ਆ ਜਾਂਦਾ ਜਦੋਂ ਪੱਥਰ ਲਾਉਣ ਦਾ ਕੰਮ ਆ ਜਾਂਦਾ, ਪਲਾਸਟਰ ਵੀ ਹੋ ਜਾਂਦੀ ਹੈ।
ਹਾਂਜੀ।
ਤੇ ਉਦੋਂ ਬੰਦਾ ਇੱਕ ਕਨਫਿਊਜ਼ਨ ਚ ਹੁੰਦਾ ਹੈ ਨਾ।
ਹਾਂਜੀ।
ਤੇ ਇੱਥੇ ਜਦੋਂ ਤੁਸੀਂ ਪੱਥਰ ਖਰੀਦਣ ਗਏ ਹੋ, ਤੁਸੀਂ ਪੱਥਰ ਖਰੀਦਣ ਤੋਂ ਪਹਿਲਾਂ ਆਪਾਂ ਜਦੋਂ ਉਹਦੇ ਚ ਹੁੰਦੇ ਵੀ ਆਪਾਂ ਨੂੰ ਰੇਟ ਨਾਲ ਵੀ ਚੀਜ਼ ਮਿਲੇ ਤੇ ਚੀਜ਼ ਮਿਲੂ ਕਿੱਥੋਂ ਵਧੀਆ, ਤੇ ਉਹਦੇ ਬਾਰੇ ਜ਼ਰੂਰ ਦੱਸੋ ਬਾਈ, ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਕੰਮ ਕਰਨ ਜਾਂਦੇ ਸੀਗੇ ਜੀ।
ਠੀਕ ਹੈ।
ਉਹ ਜਦੋਂ ਉੱਥੇ ਜਾ ਕੇ ਅਸੀਂ ਪੁੱਛਦੇ ਵੀ ਆ ਟਾਇਲ ਕਿੱਥੋਂ ਲਿਆਂਦੀ ਹੈ ਜੀ, ਉਹ ਤਕਰੀਬਨ 70-80% ਇਹਨਾਂ ਦਾ ਨਾਮ ਹੀ ਲੈਂਦੇ ਸੀਗੇ ਜੀ।
ਠੀਕ ਹੈ। ਕਿਹਨਾਂ ਦਾ ਜੀ?
ਵੀ ਰਾਮਪੁਰੇ ਸੀ ਗੋਰਾ ਟਾਇਲ ਵਾਲਿਆਂ ਤੋਂ ਲਿਆਂਦੀ ਹੈ।
ਅੱਛਾ, ਗੋਰਾ ਟਾਇਲ ਵਾਲਾ।
ਹਾਂ ਜੀ।
ਵੀ ਮਾਲ।
ਹਾਂ, ਵੀ ਮਾਲ ਹਾਂਜੀ, ਹਾਂਜੀ।
ਜਿੱਥੇ ਜ਼ਿਆਦਾਤਰ ਤੁਸੀਂ ਜਾਂਦੇ। ਠੀਕ ਹੈ।
ਫਿਰ ਸਾਨੂੰ ਲੋੜ ਪਈ ਤਾਂ ਅਸੀਂ ਟਾਇਲ ਦੀ ਲੋੜ ਸੀਗੀ ਜੀ।
ਅੱਜ ਨਾਲ ਨਾਲ ਦਿਖਾ ਦਿੰਦੇ ਹਾਂ ਆਪਾਂ ਕੰਮ ਚੱਲ ਰਿਹਾ। ਦੋਸਤੋ, ਇੱਥੇ ਟਾਇਲ ਵੱਲ ਵੀ ਦਿਖਾ ਸਕਦੇ, ਬਹੁਤ ਸੋਹਣੀ ਟਾਇਲ ਆ। ਤੇ ਇਹ ਕੰਮ ਆ ਜਿਹੜਾ ਇੱਥੋਂ ਆਪਾਂ ਸਟਾਰਟ ਕਰਦੇ ਹਾਂ ਪਲਾਸਟਰ ਤੋਂ ਬਾਅਦ ਇਹ ਕੰਮ ਹੁੰਦਾ। ਇੱਥੇ ਬਾਈ ਫਿਰ ਤੁਸੀਂ ਮੰਨ ਕੇ ਚਲੋ ਪਹਿਲਾਂ ਵੀ ਇਹ ਯੂਜ਼ ਕੀਤਾ ਸੀਗਾ ਮਾਲ?
ਹਾਂ, ਪਹਿਲਾਂ ਅਸੀਂ ਕੁਛ ਲਿਆਂਦਾ ਸੀਗਾ ਜੀ, ਪਹਿਲਾਂ ਵੀ ਉੱਧਰ ਲਿਆਂਦਾ ਸੀਗਾ ਹਵੇਲੀ ਖਾਤਰ ਜੀ।
ਠੀਕ ਹੈ ਜੀ।
ਤੇ ਫਿਰ ਹੁਣ ਦੂਜੀ ਵਾਰ ਫੇਰ ਲਿਆਂਦਾ ਜੀ।
ਦੁਬਾਰੇ ਵਿਸ਼ਵਾਸ ਬਣ ਜਾਂਦਾ ਬੰਦੇ ਤੇ ਨਾ ਜੀ।
ਰੇਟ ਦਾ ਬਹੁਤ ਫਰਕ ਹੈ ਜੀ ਇਹਨਾਂ ਦਾ।
ਠੀਕ ਹੈ ਜੀ।
ਅਸੀਂ ਇੱਥੇ ਆਪਦੇ ਨੇੜੇ ਵੀ ਸ਼ਹਿਰ ਚੋਂ ਪਤਾ ਕਰਿਆ ਸੀਗਾ ਜੀ।
ਹਾਂ, ਟਰਾਈ ਤਾਂ ਬੰਦਾ ਕਰਦਾ ਹੈ, ਇਹ ਜਿਹਾ ਕੰਮ ਹੈ ਜਦੋਂ ਪੱਥਰ ਲਾਉਣਾ, ਟਰਾਈ ਵੀ ਮਾਰ
ਦੂਜੀ ਗੱਲ, ਉਹ ਬੰਦੇ ਦੀ ਕਿਹਾ ਗੱਲਬਾਤ ਬਹੁਤ ਸੋਹਣੀ ਸੁਣਦੇ ਆ ਜੀ।
ਠੀਕ ਹੈ।
ਉਹਨਾਂ ਦੇ ਸੁਪਰਵਾਈਜ਼ਰ ਆ ਜਾਂ ਜਿੰਨੇ ਆ ਬੰਦੇ ਰੱਖੇ ਆ ਜੀ, ਉਹ ਵਧੀਆ ਸਤਿਕਾਰ ਨਾਲ ਬੋਲਦੇ ਜੀ, ਹਰੇਕ ਚੀਜ਼ ਦਿਖਾਈ ਉਹਨਾਂ ਨੇ।
ਡੀਲ ਵਧੀਆ ਹੋਣੀ ਚਾਹੀਦੀ ਹੈ।
ਵਧੀਆ।
ਕਹਿਣ ਦਾ ਮਤਲਬ ਵੀ ਡੀਲਿੰਗ ਵਧੀਆ ਹੈ, ਮਾਲ ਵੀ ਵਧੀਆ ਦਿੰਦੇ ਆ।
ਹਾਂਜੀ, ਹਾਂਜੀ।
ਤੇ ਉੱਥੇ ਬੰਦਾ ਇਹ ਚੀਜ਼ ਹੋ ਜਾਂਦੀ ਹੈ ਜੀ, ਜਿਵੇਂ ਹੁਣ ਆਪਣਾ ਪਿੰਡ ਤੁੰਗ ਵਾਲੀ ਹੈ, ਹਾਂਜੀ। ਰਾਮਪੁਰੇ ਜਿਹੜਾ ਲੋਕਲ ਹੋਊਗਾ, ਕੋਈ ਵੀ ਆਪਣਾ ਲੋਕਲ ਬੰਦਾ ਕੰਮ ਕਰਦਾ ਹੈ, ਉਹਦੇ ਨਾਲ ਆਪਾਂ ਕੱਲ੍ਹ ਨੂੰ ਜੇ ਕੋਈ ਆਪਾਂ ਨੂੰ ਦਿੱਕਤ ਆਉਂਦੀ ਹੈ ਤਾਂ ਆਪਾਂ ਉੱਥੇ ਸੁਣਵਾਈ ਹੈਗੀ ਆ।
ਹੈਗੀ ਹੈ, ਹੈਗੀ ਹੈ।
ਇਹ ਚੀਜ਼ ਵੀ ਮੇਨ ਹੁੰਦੀ ਹੈ।
ਤੇ ਤੁਸੀਂ ਜਿਹੜਾ ਪਹਿਲਾ ਪੱਥਰ ਲਾਇਆ ਜੀ, ਉਹਦੇ ਚ ਟਾਇਲ ਲਾਈ ਉਧਰ ਆਪਣੇ?
ਹਾਂ, ਸਾਰੇ ਟਾਇਲ ਹੀ ਲੱਗੇ ਆ।
ਉਧਰ ਟਾਇਲ ਲੱਗੀ, ਇੱਧਰ ਵੀ ਟਾਇਲ ਹੀ ਲਾ ਰਹੇ ਹੁਣ। ਤੇ ਦੋਸਤੋ, ਦਿਖਾ ਦਿਓ, ਹੁਣ ਸਾਰੀ ਟਾਇਲ ਲੱਗੀ ਹੋਈ ਹੈ, ਲੱਕੜ ਦਾ ਕੰਮ ਚੱਲ ਰਿਹਾ ਵੈਸੇ। ਅਜੇ ਥੋੜਾ ਜਿਹਾ ਖੰਡਰ ਖੰਡਾਈ ਹੋਇਆ ਬਾਈ, ਕੰਮ ਚੱਲੀ ਚੱਲੀ ਜਾ ਰਿਹਾ, ਲੱਕੜ ਦਾ ਦਰਵਾਜ਼ਾ ਬਣਾ ਰਹੇ ਨੇ। ਤੇ ਬਾਈ ਇੱਧਰ ਦਿਖਾ ਦਿਓ, ਕਮਰੇ ਵੀ ਦਿਖਾ ਦਿਓ। ਤੇ ਬਾਈ ਇੱਧਰ ਸਿੰਗਲ ਪੋਰਸ਼ਨ ਦੀ ਰਿਹਾਇਸ਼ ਰੱਖੀ ਹੈ?
ਨਹੀਂ, ਇਹਨੂੰ ਡਬਲ ਕਰਾਂਗੇ ਹੁਣ ਜੀ।
ਅੱਛਾ, ਇਹਨੂੰ ਡਬਲ ਕਰਨਾ ਹੈ।
ਹਾਂਜੀ, ਹਾਂਜੀ।
ਨਾਲ ਆਪਾਂ ਡਿਜ਼ਾਈਨ ਜ਼ਰੂਰ ਦਿਖਾ ਦਈਏ ਨਾ।
ਹਾਂਜੀ, ਹਾਂਜੀ।
ਕੀ ਕੀ ਬਣਾਇਆ, ਕਿੱਥੇ ਕਿੱਥੇ, ਕਿਹੜੇ ਕਿਹੜੇ ਰੂਮ ਬਣਾਇਆ, ਦੱਸੋ ਜ਼ਰੂਰ ਬਾਈ ਨਾਲ।
ਇਹ ਨਾ ਜੀ ਆਪਣੇ ਇੱਕ 1990 ਦੇ ਵਿੱਚ ਅਸੀਂ ਉਧਰ ਪਰਲੇ ਮਕਾਨ 'ਚ ਆਏ ਸੀਗੇ ਜੀ।
ਅੱਛਾ ਜੀ।
ਉਹ ਪਹਿਲਾਂ ਪਿਛਲਾ ਮਕਾਨ ਸਾਡਾ ਪਿੰਡ ਦਾ ਬਹੁਤ ਛੋਟਾ ਮਕਾਨ ਸੀਗਾ।
ਠੀਕ ਹੈ ਜੀ।
ਉਦੋਂ ਫਿਰ ਅਸੀਂ ਅੱਧਾ ਪੌਣਾ ਕਿੱਲਾ ਵਗੜ ਲਿਆ।
ਇੱਥੇ ਖੇਤ 'ਚ, ਹਾਂਜੀ।
ਹੁਣ ਉਹ ਮਕਾਨ ਦੀ ਸਾਨੂੰ ਦਿੱਕਤ ਆਉਂਦੀ ਹੈ ਸਾਫ ਸਫਾਈ ਦੀ ਜਾਂ ਹੋਰ ਦੀ।
ਠੀਕ ਹੈ ਜੀ।
ਹੁਣ ਅਸੀਂ ਇਹ 2200 ਏਰੀਏ 'ਚ ਨਿੱਕਾ ਜਿਹਾ ਮਕਾਨ ਪਾਇਆ ਜੀ।
ਠੀਕ ਹੈ ਜੀ, ਇਹ ਸਾਈਡ ਤੇ ਨਾਲੇ ਬਾਹਰੋਂ ਲੁੱਕ ਸੇਮ ਦਿੱਤੀ ਹੈ, ਨਾਲੇ
ਹਾਂਜੀ, ਹਾਂਜੀ। ਇਹ ਦੋ ਤਾਂ ਬੈਡਰੂਮ ਆ ਗਏ ਜੀ, ਇੱਕ ਤਾਂ ਇਹ ਬੈਡਰੂਮ ਆ ਗਿਆ ਜੀ, ਇੱਕ ਸਾਹਮਣੇ ਆ ਗਿਆ ਜੀ।
ਠੀਕ ਹੈ ਜੀ, ਇੱਧਰ ਬੈਡਰੂਮ ਹੈ ਜੀ।
ਹਾਂਜੀ।
ਇਹ ਤਾਂ ਪਹਿਲਾ ਬੈਡਰੂਮ ਦੋਸਤੋ ਦਿਖਾਤਾ, ਤੇ ਇੱਧਰ ਵੀ ਦੱਸੀ ਜਾਇਓ।
ਇਹ ਆਪਣਾ ਬਾਥਰੂਮ ਤੇ ਡਰੈਸਿੰਗ ਟੇਬਲ ਆ।
ਡਰੈਸਿੰਗ ਏਰੀਆ।
ਹਾਂਜੀ।
ਦਿਖਾ ਦਿਓ ਇੱਧਰੋਂ ਸਰ ਨੂੰ। ਤੇ ਬਹੁਤ ਵਧੀਆ ਡਿਜ਼ਾਈਨ ਹੈਗਾ। ਸਿੰਗਲ ਪੋਰਸ਼ਨ ਦਾ ਹੀ ਬਣਾਇਆ ਹੋਇਆ ਇਹਨਾਂ ਨੇ। ਹਜੇ ਜਿਹੜਾ ਉੱਧਰ ਹੈ ਤੇ ਉੱਧਰ ਕਾਫੀ ਟਾਈਮ ਲੱਗੇਗਾ ਤੇ ਇੱਧਰ ਜਦੋਂ ਡਬਲ ਪੋਰਸ਼ਨ ਆ ਗਿਆ ਬਾਈ, ਤਿਆਰ ਕਰਕੇ ਕਰੋਗੇ ਰਹਿ ਹੈ।
ਹਾਂਜੀ, ਹਾਂਜੀ।
ਤੇ ਇੱਧਰ ਕਿਚਨ ਦਿਖਾ ਦਿਓ ਦੋਸਤੋ,
ਇਹ ਆਪਣਾ ਕਿਚਨ ਹੈ ਜੀ, ਹਾਂਜੀ।
ਤੇ ਬਾਈ ਜਿਹੜਾ ਹੈ, ਜੇ ਆਪਾਂ ਗੱਲ ਕਰੀਏ ਜਿਵੇਂ ਕਿਚਨ ਦੇ ਵਿੱਚ ਆ ਗ੍ਰੇਨਾਈਟ ਲੱਗਿਆ ਹੈ।
ਇਹ ਵੀ ਉੱਥੋਂ ਹੀ ਆਇਆ ਜੀ।
ਅੱਛਾ, ਇਹ ਵੀ ਤੁਸੀਂ ਉਹਨਾਂ ਤੋਂ ਹੀ ਖਰੀਦਿਆ?
ਹਾਂਜੀ, ਹਾਂਜੀ, ਉਹਨਾਂ ਤੋਂ ਆਇਆ ਜੀ ਸਾਰਾ।
ਤੇ ਦੋਸਤੋ, ਇੱਕ ਗੱਲ ਤੁਹਾਨੂੰ ਨਾਲ ਜ਼ਰੂਰ ਦੱਸੀਏ ਵੀ ਜਦੋਂ ਆਪਾਂ ਨਾ ਮੰਨ ਕੇ ਚੱਲੋ ਕੋਈ ਵੀ ਚੀਜ਼ ਖਰੀਦਦੇ ਆ ਘਰ ਦੇ ਸੰਬੰਧਿਤ, ਆਪਾਂ ਜਿਹੜੀ ਵੀ ਚੀਜ਼ ਖਰੀਦਦੇ ਆ ਜਿਹੜੀ ਘਰ 'ਚ ਲੱਗਣੀ ਹੁੰਦੀ ਹੈ, ਉਦੋਂ ਬੰਦੇ ਨੂੰ ਇਹ ਹੁੰਦਾ ਵੀ ਮੈਨੂੰ ਸਸਤੀ ਮਿਲੇ ਤੇ ਮਜ਼ਬੂਤ ਵੀ ਮਿਲੇ। ਤੇ ਹੁਣ ਬਾਈ ਹੋਰੀਂ ਕਹਿੰਦੇ ਵੀ ਅਸੀਂ ਪਹਿਲਾਂ ਵੀ ਲਾਈ ਆ ਉੱਧਰ ਟਾਇਲ ਜਿਹੜੀ ਲਾਈ ਹੈ, ਤੇ ਹੁਣ ਇੱਧਰ ਵੀ ਲਿਆ ਕੇ ਲਾਈ ਹੈ, ਕਿਉਂਕਿ ਇੱਕ ਵਿਸ਼ਵਾਸ ਬਣ ਜਾਂਦਾ ਹੈ।
ਹਾਂਜੀ, ਹਾਂਜੀ।
ਤੇ ਬਾਈ ਇਹਦੇ ਪੌੜੀਆਂ ਦਾ ਵੀ ਸਾਰਾ?
ਇਹ ਵੀ ਉੱਥੋਂ ਹੀ ਆਇਆ ਜੀ।
ਠੀਕ ਹੈ, ਤੇ ਇੱਧਰ ਬਾਈ
ਇਹ ਵੀ ਆਪਾਂ ਬਾਹਰ ਰਸੋਈ ਹੈ ਜੀ, ਹਾਂਜੀ।
ਜਿਹਨੂੰ ਆਪਾਂ ਕਿਚਨ ਕਹਿੰਦੇ ਨੇ ਜੀ।
ਹਾਂਜੀ।
ਇਹ ਰਸੋਈ ਰੱਖੀ ਹੈ ਬਾਹਰਲੇ ਪਾਸੇ ਦੋਸਤੋ, ਬਹੁਤ ਸੋਹਣਾ ਡਿਜ਼ਾਈਨ ਹੈ।
ਇੱਥੇ ਆਪਾਂ ਬਾਹਰ ਕਰ ਲਾਂਗੇ ਚੁੱਲ੍ਹਾ ਚੌਂਕਾ ਜੀ, ਕਿਉਂ ਇੱਥੇ ਆਪਾਂ ਰੋਟੀ ਲੱਕੜ ਨਾਲ ਬਣਾਉਣੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ, ਸਿਲੰਡਰ।
ਉਹ ਆਪਾਂ ਨੂੰ ਸੜਦਾ ਨਹੀਂ ਜਾਂ
ਹਾਂਜੀ, ਇਹ ਤਾਂ ਜੀ ਤਾਂ ਕਰਕੇ ਇਹ ਬਣਾਇਆ ਹੋਇਆ ਜੀ।
ਠੀਕ ਹੈ।
ਇਹਦੇ ਖਾਤਰ ਹਜੇ ਲੈ ਕੇ ਆਉਣਾ ਜੀ ਉੱਥੋਂ।
ਠੀਕ ਹੈ ਜੀ, ਠੀਕ ਹੈ। ਇੱਧਰ ਠੀਕ ਹੈ ਜੀ, ਠੀਕ ਹੈ।
ਫਿਰ ਉਹਨਾਂ ਦੇ ਦਰਸ਼ਨ ਕਰਕੇ ਆਵਾਂਗੇ। ਹਾਂਜੀ।
ਤੇ ਦੋਸਤੋ, ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਨਾ ਤੁਹਾਨੂੰ ਜਿੰਨਾ ਕੁ ਹੋ ਸਕੇ ਘਰ ਦੇ ਹਰ ਰੋਜ਼ ਨਵਾਂ ਡਿਜ਼ਾਈਨ ਦਿਖਾਉਂਦੇ ਆ, ਆਪਾਂ ਉਹ ਤੁਹਾਨੂੰ ਦਿਖਾ ਸਕੀਏ, ਉਹਦੇ ਚੋਂ ਤੁਹਾਨੂੰ ਆਪਣੇ ਭਰਾ ਹੁੰਦੇ ਜਿਹੜੇ ਦੇਖਦੇ ਨੇ, ਉਹਨਾਂ ਨੂੰ ਕੁਛ ਨਾ ਕੁਛ ਪਤਾ ਲੱਗ ਸਕੇ ਵੀ ਜੇ ਕੋਈ ਆਪਣੇ ਘਰ ਦੇ ਵਿੱਚ ਆਪਾਂ ਕਮੀ ਰਹਿ ਗਈ ਕਿਸੇ ਚੀਜ਼ ਦੀ, ਆਪਾਂ ਉਹ ਕਿਵੇਂ ਬਣਾਉਣੀ ਹੈ, ਜੇ ਕੋਈ ਨਵਾਂ ਡਿਜ਼ਾਈਨ ਬਣਾਉਣ ਦੀ ਸੋਚ ਰਿਹਾ ਵੀ ਕਿੱਥੇ ਆਪਾਂ ਕੀ ਰੱਖਣਾ। ਆਪਣਾ ਮਕਸਦ ਇਹ ਹੁੰਦਾ ਤੇ ਤੁਹਾਨੂੰ ਤੁਸੀਂ ਗੁੰਮਰਾਹ ਨਾ ਹੋ। ਅਗਰ ਵੀ ਜੇ ਤੁਸੀਂ ਕੋਈ ਚੀਜ਼ ਖਰੀਦਣੀ ਹੈ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੋਂ ਆਪਾਂ ਨੂੰ ਵਧੀਆ ਮਿਲੂਗੀ ਤੇ ਇਹਨਾਂ ਦੀ ਵਿਕਰੀ ਕਿਵੇਂ, ਕਿੰਨੀ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ ਤੇ ਕਿੰਨੀ ਕੁ ਕੰਪਲੇਂਟ ਆਉਂਦੀ ਹੈ। ਇਹ ਚੀਜ਼ ਦੀ ਆਪਾਂ ਥੋੜੀ ਪੜਤਾਲ ਕਰਿਆ ਕਰੀਏ, ਫੇਰ ਸਮਾਨ ਖਰੀਦਿਆ ਕਰੀਏ, ਜੋ ਵੀ ਘਰ ਨਾਲ ਸੰਬੰਧਿਤ ਸਮਾਨ ਖਰੀਦਣਾ। ਤੇ ਬਾਈ ਇੱਧਰ ਵੀ ਦਿਖਾ ਦਈਏ ਆਪਾਂ, ਇੱਧਰ ਬਾਈ ਰੂਮ ਰੱਖਿਆ ਹੋਇਆ।
ਇਹ ਡਰਾਇੰਗ ਰੂਮ ਆ ਜੀ।
ਇਹ ਡਰਾਇੰਗ ਰੂਮ ਆ ਗਿਆ ਜੀ। ਤੇ ਉੱਪਰ ਪੀਓਪੀ ਦੇ ਡਿਜ਼ਾਈਨ ਦਿਖਾ ਦਿਓ, ਬਹੁਤ ਸੋਹਣੇ ਬਣਾ ਰਹੇ ਨੇ ਬਾਈ ਹੋਰੀਂ।
ਇਹ ਵੀ ਮੁੰਡੇ ਬਹੁਤ ਵਧੀਆ ਜੀ।
ਠੀਕ ਹੈ ਜੀ।
ਆਪਣੇ ਬੁਰਜ ਮਾਨਸਾ ਤੋਂ ਆਏ ਜੀ ਇਹ।
ਅੱਛਾ ਜੀ, ਜਿਹੜੇ ਪੀਓਪੀ ਦਾ ਕੰਮ ਕਰਦੇ ਆ।
ਸਕੇ ਭਾਈ ਹੈ ਜੀ, ਬਹੁਤ ਜ਼ਿਆਦਾ ਮਿਹਨਤੀ ਹੈ ਜੀ ਇਹ।
ਠੀਕ ਹੈ ਜੀ।
ਇੰਨੀ ਸਫਾਈ ਲਿਆਉਂਦੇ ਜੀ ਇਹ।
ਕੰਮ ਦੇਖ, ਨੇੜੇ ਕਰਕੇ ਦਿਖਾ ਦਿਓ ਮਾੜਾ ਜਿਹਾ, ਬਹੁਤ ਸਫਾਈ ਹੈ ਬਾਈ ਉਹਨਾਂ ਦੇ ਕੰਮ 'ਚ।
ਆਪਾਂ ਜੇ ਤੁਸੀਂ ਚਾਹੋ ਤਾਂ ਵੀਡੀਓ ਦੇ ਵਿੱਚੋਂ ਬਾਈ ਦਾ ਨੰਬਰ ਵੀ ਲੈ ਸਕਦੇ ਹੋ ਉਹਨਾਂ ਦਾ ਵੀ।
ਨਹੀਂ, ਇਹ ਠੇਕਾ ਕਰਦੇ ਨੇ ਜੀ, ਇਹਨਾਂ ਨੇ ਕੋਈ ਸਾਡੇ ਨਾਲ ਕਾਹਲੀ, ਅਸੀਂ ਇਹਨਾਂ ਨੂੰ ਡਿਜ਼ਾਈਨ ਜਿਵੇਂ ਕਹੀਏ ਜੀ, ਦੋ ਦੋ ਤਿੰਨ ਤਿੰਨ ਵਾਰੀ ਡਿਜ਼ਾਈਨ ਬਦਲੇ ਜੀ।
ਠੀਕ ਹੈ ਜੀ। ਅੱਛਾ ਜੀ, ਕੋਈ
ਇਹਨਾਂ ਨੇ ਉਹ ਕਦੇ ਨਹੀਂ ਆਖਿਆ ਵੀ ਨਹੀਂ ਯਾਰ ਬਾਈ, ਅਸੀਂ ਐਂ ਨਹੀਂ ਕਰਦੇ, ਐਂ ਨਹੀਂ ਕਰਦੇ।
ਅੱਕੇ ਨਹੀਂ ਆਉਣਾ, ਅੱਕੇ ਨਾ ਬੰਦਾ। ਦੋਸਤੋ, ਇਹੀ ਗੱਲ ਵੱਡੀ ਹੁੰਦੀ ਹੈ। ਤੇ ਇੱਧਰ ਵੀ ਦੱਸ ਦਿਓ ਜੀ, ਇੱਧਰ ਬੈੱਡਰੂਮ ਆ ਗਿਆ ਜੀ?
ਨਹੀਂ, ਇਹ ਪੇਟੀਆਂ।
ਅੱਛਾ, ਇਹ ਸਟੋਰ ਆ ਗਿਆ।
ਸਟੋਰ ਆ ਗਿਆ ਆਪਣਾ ਵੱਡਾ।
ਇੱਕ ਬੈੱਡਰੂਮ ਆਪਾਂ ਉੱਧਰ ਦਿਖਾਤਾ ਸੀ।
ਹਾਂ ਜੀ।
ਤੇ ਇੱਕ ਇੱਧਰ ਬੈੱਡਰੂਮ ਹੈ।
ਹਾਂ, ਇਹ ਅਸੀਂ ਦੋ ਭਾਈ ਹੈ ਜੀ, ਇੱਕ ਆ ਬੈੱਡਰੂਮ, ਇੱਕ ਉਹ ਹੈ।
ਤੇ ਏਰੀਆ ਕਿੰਨਾ ਜੀ ਸਾਰਾ ਇਹ?
ਇਹ 2200 ਸਕੁਅਰ ਫੁੱਟ।
2200 ਥੱਲੇ ਥੱਲੇ ਹੋ ਗਿਆ ਜੀ। ਠੀਕ ਹੈ ਜੀ। ਤੇ ਦੋਸਤੋ, ਕਿਵੇਂ ਲੱਗਿਆ ਡਿਜ਼ਾਈਨ, ਦੱਸਣਾ ਜ਼ਰੂਰ ਤੁਸੀਂ ਕਮੈਂਟਾਂ 'ਚ, ਤੇ ਵੀਡੀਓ ਸ਼ੇਅਰ ਕਰਨਾ ਵੱਧ ਤੋਂ ਵੱਧ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ, ਹਵੇਲੀਆਂ, ਕੋਠੀ ਹਵੇਲੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਤਾਂ ਕਿ ਤੁਹਾਡਾ ਕੁਛ ਨਾ ਕੁਛ ਫਾਇਦਾ ਹੋ ਸਕੇ। ਤੇ ਬਾਹਰੋਂ ਤੁਸੀਂ ਵਰਕ ਫੇਸ ਦੇਖਿਆ, ਬਹੁਤ ਸੋਹਣਾ ਸਿੰਪਲ ਟਾਇਲ ਨਾਲ ਕੀਤਾ ਹੋਇਆ ਹਵੇਲੀ ਦਾ। ਤੇ ਅੰਦਰ ਤੋਂ ਵੀ ਬਾਈ ਹੋਰੀ ਜਿਹੜਾ ਕੰਮ ਕਰਾ ਰਹੇ ਨੇ ਹੁਣ, ਜਿਵੇਂ ਪੱਥਰ ਬਾਰੇ ਆਪਾਂ ਗੱਲ ਕੀਤੀ ਹੈ, ਤੇ ਜੋੜੀਆਂ ਦੀ ਵੀ ਆਪਾਂ ਗੱਲ ਕਰੀਏ ਬਾਈ, ਜੋੜੀਆਂ ਦਾ ਬਾਈ ਤੁਸੀਂ ਆਪਣਾ ਇੱਧਰ
ਜੋੜੀਆਂ ਆਪਣੇ ਆਪ ਦੇ ਲੱਗੇ ਸਿਸਟਮ ਜੀ।
ਆਪਦੇ ਸਿਸਟਮ ਨੂੰ ਬਣਾਇਆ ਹੋਇਆ। ਜਿਵੇਂ ਮੱਕੀ ਫਾਰਮ ਹੈ ਆਪਣਾ, ਉਹਦੇ ਨਾਲ ਨਾਲ ਤੁਸੀਂ ਜੋੜੀਆਂ ਦਾ ਵੀ ਬਾਈ ਇੱਥੇ ਹੀ ਬਾਈ ਮਸ਼ੀਨ ਵਗੈਰਾ ਦਾ ਇੱਥੇ ਹੀ ਠੀਕ ਹੈ।
ਹਾਂਜੀ। ਜੋੜੀਆਂ ਦਾ ਆਪ ਹੀ। ਹਾਂਜੀ, ਹਾਂਜੀ।
ਤੇ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਨਾ।